ਪੰਚਾਇਤੀ ਚੋਣਾਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਆਈ ਹੈ। ਪੰਚਾਇਤੀ ਚੋਣਾਂ ਦੇ ਰਾਹ ਵਿੱਚ ਸਭ ਤੋਂ ਵੱਡਾ ਅੜਿੱਕਾ ਜਿਹੜਾ ਭਗਵੰਤ ਮਾਨ ਸਰਕਾਰ ਨੇ ਖੁਦ ਹੀ ਖੜਾ ਕੀਤਾ ਸੀ, ਉਹ ਦੂਰ ਹੁੰਦਾ ਹੋਇਆ ਨਜ਼ਰ ਆ ਰਿਹਾ। ਪੰਚਾਇਤੀ ਚੋਣਾਂ ਸਰਕਾਰ ਅਕਤੂਬਰ ਦੇ ਮੱਧ 'ਚ ਕਰਾਉਣਾ ਚਾਹੁੰਦੀ ਹੈ, ਉਸ ਨੂੰ ਲੈ ਕੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਇਸ ਸਮੇਂ ਭਗਵੰਤ ਮਾਨ ਸਰਕਾਰ ਦੇ ਲਈ ਗਲੇ ਦੀ ਹੱਡੀ ਬਣ ਚੁੱਕੀਆਂ ਨੇ। ਭਗਵੰਤ ਮਾਨ ਸਰਕਾਰ ਅਗਾਹੇ ਬਗਾਹੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕੰਮ ਕਰਦੀ ਆ ਰਹੀ ਹੈ, ਪਰ ਪੰਜਾਬ ਦੇ ਵਿੱਚ ਪੰਚਾਇਤੀ ਰਾਜ ਐਕਟ ਦੇ ਵਿੱਚ ਸੋਧ ਭਗਵੰਤ ਮਾਨ ਸਰਕਾਰ ਦੇ ਲਈ ਇੱਕ ਵੱਡਾ ਸਿਆਪਾ ਖੜਾ ਹੋ ਸਕਦੀ ਸੀ ਕਿ ਰਾਜਪਾਲ ਉਹਨੂੰ ਮਨਜ਼ੂਰੀ ਨਾ ਦਿੰਦੇ, ਪਰ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਪੰਚਾਇਤੀ ਰਾਜ ਐਕਟ ਦੇ ਵਿੱਚ ਕੀਤੀ ਗਈ ਸੋਧ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਸ ਨਾਲ ਹੁਣ ਜੇਕਰ ਚੋਣਾਂ ਹੁੰਦੀਆਂ ਨੇ ਤਾਂ ਰਾਖਵਾਂਕਰਨ ਦਾ ਨਵਾਂ ਰੋਸਟਰ ਤਿਆਰ ਹੋਵੇਗਾ ਤੇ ਉਸੇ ਨਾਲ ਹੀ ਕੋਈ ਵੀ ਉਮੀਦਵਾਰ ਕਿਸੇ ਵੀ ਸਿਆਸੀ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕੇਗਾ। ਇਸ ਨੂੰ ਲੈ ਕੇ ਹੁਣ ਰਾਹ ਪੱਧਰਾ ਹੋ ਗਿਆ ਹੈ ਤੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਰਵਾਉਣ ਦਾ ਜਿਹੜਾ ਅਮਲ ਹੈ ਉਹ ਵੀ ਤੇਜ਼ੀ ਫੜਦਾ ਹੋਇਆ ਨਜ਼ਰ ਆ ਰਿਹਾ। ਸਰਕਾਰ ਅੰਦਰ ਖਾਤੇ ਪਹਿਲਾਂ ਹੀ ਇਸ ਮਾਮਲੇ 'ਚ ਤਿਆਰੀਆਂ ਵਿੱਢ ਚੁੱਕੀ ਸੀ। ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਚੋਣ ਨਿਸ਼ਾਨਾਂ ਦੀਆਂ ਸੂਚੀਆਂ ਜਾਰੀ ਕੀਤੀਆਂ ਜਾ ਚੁੱਕੀਆਂ ਸੀ। ਸਭ ਤੋਂ ਵੱਡਾ ਪੇਚ ਹੁਣ ਜਿਹੜਾ ਫਸਣਾ ਹੈ, ਜਿੱਥੇ ਆਮ ਆਦਮੀ ਪਾਰਟੀ ਕਸੂਤੀ ਫਸ ਸਕਦੀ ਹੈ, ਉਹ ਰਾਖਵਾਂਕਰਨ ਦੀ ਨੀਤੀ ਹੈ। ਰਾਖਵਾਂਕਰਨ ਕਿਸ ਹਿਸਾਬ ਨਾਲ ਹੋਣਾ ਹੈ? ਬਲਾਕ ਨੂੰ ਆਧਾਰ ਬਣਾਇਆ ਜਾਣਾ ਹੈ ਤੇ ਉਸ ਬਲਾਕ ਨੂੰ ਆਧਾਰ ਬਣਾ ਕੇ ਜਿਹੜਾ ਅੱਗੇ ਸਾਰਾ ਕੁਝ ਚੱਲਣਾ ਹੈ, ਉਸ ਦੇ ਵਿੱਚ ਇੱਕ ਵੱਡਾ ਜਿਹੜੀ ਗੱਲ ਇਹ ਵੀ ਖੜੀ ਹੋ ਚੁੱਕੀ ਹੈ ਕਿ ਰਾਖਵਾਂਕਰਨ ਦੇ ਰੋਸਟਰ ਹੁਣ ਜਿਹੜੇ ਆ ਉਹ ਵਿਧਾਇਕਾਂ ਦੇ ਹੱਥ 'ਚ ਜਾ ਸਕਦੇ ਆ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਤੋਂ ਮਨਜ਼ੂਰੀ ਮਿਲਣ ਤੋਂ ਬਾਅਦ ਹੁਣ ਇਹ ਕਾਨੂੰਨ ਦੇ ਰੂਪ ਵਿੱਚ ਪੰਜਾਬ ਦੇ ਵਿੱਚ ਲਾਗੂ ਹੋ ਜਾਵੇਗੀ ਇਹ ਸੋਧ। ਪੰਜਾਬ ਰਾਜ ਪੰਚਾਇਤੀ ਰਾਜ ਐਕਟ ਹੈ ਜਿਹੜਾ ਉੱਨੀ ਸੌ ਚੁਰਾਨਵੇਂ ਦਾ, ਉਹਦੇ 'ਚ ਇਹ ਸੋਧ ਹੈ ਜਿਹੜੀ ਉਹ ਸਰਕਾਰ ਨੇ ਇਸ ਲੰਘੇ ਵਰਖਾ ਰੁੱਤ ਇਜਲਾਸ ਦੇ ਵਿਧਾਨ ਸਭਾ ਦੇ ਇਜਲਾਸ 'ਚ ਕੀਤੀ ਸੀ। ਪੰਜਾਬ ਸਰਕਾਰ ਅਕਤੂਬਰ ਦੇ ਮੱਧ 'ਚ ਇਹਨਾਂ ਚੋਣਾਂ ਨੂੰ ਹਰ ਹੀਲੇ ਕਰਵਾਉਣਾ ਚਾਹੁੰਦੀ ਹੈ। ਪੰਜਾਬ ਸਰਕਾਰ ਦੇ ਲਈ ਇੱਕ ਵੱਡੀ ਚੁਣੌਤੀ ਬਣ ਚੁੱਕੀਆਂ ਨੇ ਪੰਚਾਇਤੀ ਚੋਣਾਂ। ਪੰਚਾਇਤੀ ਚੋਣਾਂ ਅੱਜ ਤੋਂ ਲਗਭਗ ਡੇਢ ਦੋ ਸਾਲ ਪਹਿਲਾਂ ਜਿਹੜੀਆਂ ਸਰਗੋਸ਼ੀਆਂ ਬਣਨ ਲੱਗੀਆਂ ਸਨ ਕਿ ਪੰਚਾਇਤੀ ਚੋਣਾਂ ਭਲਕੇ ਹੋਈਆਂ, ਮਹੀਨੇ ਨੂੰ ਹੋਈਆਂ, ਦੋ ਮਹੀਨੇ ਨੂੰ ਹੋਈਆਂ। ਸਰਕਾਰ ਪਹਿਲਾਂ ਆਪ ਫਸੀ, ਸਮਾਂ ਰਹਿੰਦਿਆਂ ਪੰਚਾਇਤਾਂ ਨੂੰ ਭੰਗ ਕਰਕੇ ਉੱਥੇ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਤੇ ਉਹ ਨੋਟੀਫਿਕੇਸ਼ਨ ਵਾਪਸ ਲੈਣਾ ਪਿਆ। ਉਸ ਤੋਂ ਬਾਅਦ ਸਰਕਾਰ ਜਿਹੜੀ ਹੈ ਲੋਕ ਸਭਾ ਚੋਣਾਂ ਲੰਘਾਉਣਾ ਚਾਹੁੰਦੀ ਸੀ, ਉਹ ਇੱਕ ਲੰਬਾ ਅਰਸਾ ਬਣ ਗਿਆ। ਉਸ ਤੋਂ ਬਾਅਦ ਜਲੰਧਰ ਦੀ ਉਪ ਚੋਣ ਆ ਗਈ। ਉਸ ਤੋਂ ਬਾਅਦ ਸਰਕਾਰ ਨੂੰ ਇਹ ਸੀ ਕਿ ਹਰਿਆਣੇ ਵਾਲੀ ਚੋਣਾਂ ਦੇ ਨਾਲ ਨਾਲ ਪੰਜਾਬ 'ਚ ਚਾਰ ਬਕਾਇਆ ਜਿਮਨੀ ਚੋਣਾਂ ਹੋ ਜਾਣਗੀਆਂ। ਸਰਕਾਰ ਉੱਥੇ ਵੀ ਬੈਕਫੁੱਟ ਤੇ ਜਾਂਦੀ ਹੋਈ ਨਜ਼ਰ ਆਈ। ਚੋਣ ਕਮਿਸ਼ਨ ਨੇ ਪੰਜਾਬ ਦੀਆਂ ਜਿਮਨੀ ਚੋਣਾਂ ਦਾ ਐਲਾਨ ਨਹੀਂ ਕੀਤਾ। ਹੁਣ ਸਰਕਾਰ ਇੰਨੀ ਜ਼ਿਆਦਾ ਫਸ ਚੁੱਕੀ ਹੈ ਇਸ ਮਾਮਲੇ ਦੇ ਉੱਤੇ ਕਿ ਪੰਚਾਇਤੀ ਚੋਣਾਂ ਕਰਾਉਣਾ ਉਹਦੇ ਲਈ ਲਾਜ਼ਮੀ ਹੁੰਦਾ ਜਾਂਦਾ ਹੈ। ਪਿੰਡਾਂ ਦੇ ਵਿੱਚ ਤਰਾਹੀ ਤਰਾਹੀ ਹੋਈ ਪਈ ਹੈ, ਲੋਕਾਂ ਦੇ ਕੰਮ ਨਹੀਂ ਹੋ ਰਹੇ।
ਵਿਕਾਸ ਕਾਰਜਾਂ ਦੇ ਉੱਤੇ ਸੋ ਕਾਲਡ ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਲਾਏ ਹੋਏ ਆ, ਉਹ ਘੜੰਮ ਚੌਧਰੀ ਬਣ ਕੇ ਉੱਥੇ ਸਾਰਾ ਕੁਝ ਦੇਖ ਰਹੇ ਆ, ਜਿਸ ਕਰਕੇ ਪਿੰਡਾਂ ਦੇ ਵਿੱਚ ਹਾਲਾਂਕਿ ਕਹਿ ਰਹੇ ਨੇ ਕਿ ਚੋਣ ਨਿਸ਼ਾਨ ਤੇ ਚੋਣ ਲੜਨ ਨਾਲ ਧੜੇਬੰਦੀ ਵੱਧਦੀ ਹੈ, ਪਰ ਜੋ ਕਰਤੂਤਾਂ ਆਮ ਆਦਮੀ ਪਾਰਟੀ ਦੇ ਲੋਕ ਪਿੰਡਾਂ 'ਚ ਕਰ ਰਹੇ ਨੇ, ਉਸ ਨਾਲ ਧੜੇਬੰਦੀ ਪਹਿਲਾਂ ਹੀ ਸਿਖਰ ਤੇ ਜਾ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਗਰਾਊਂਡ ਲੈਵਲ ਦੇ ਉੱਤੇ ਵਰਕਰ ਦਾ ਦੋ ਕਾਰਨਾਂ ਕਰਕੇ ਵੱਡਾ ਵਿਰੋਧ ਹੈ। ਇੱਕ ਤਾਂ ਪਿੰਡਾਂ ਦੇ ਵਿੱਚ ਘੜੰਮ ਚੌਧਰ ਕਰਨੀ ਤੇ ਦੂਜਾ ਲੋਕਾਂ ਦੇ ਫਸੇ ਹੋਏ ਕੰਮ। ਕਿਸੇ ਦਾ ਬਰਥ ਸਰਟੀਫਿਕੇਟ ਨਹੀਂ ਬਣ ਰਿਹਾ, ਕਿਸੇ ਦਾ ਜਿਹੜਾ ਹੋਰ ਕੰਮ ਨਹੀਂ ਹੋ ਰਹੇ, ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ, ਪੰਚਾਇਤ 'ਚ ਲਿਜਾਣ ਲਈ ਕੋਈ ਮੋਤਬਰ ਬੰਦਾ ਨਹੀਂ ਲੱਭ ਰਿਹਾ, ਕੋਈ ਜ਼ਿੰਮੇਵਾਰੀ ਓਟਦਾ ਹੀ ਨਹੀਂ। ਅਗਲਾ ਕਹਿੰਦਾ ਮੈਂ ਨਾ ਬਾਰਾਂ 'ਚ ਨਾ ਤੇਰਾਂ 'ਚ, ਮੈਂ ਤੇਰੇ ਨਾਲ ਥਾਣੇ 'ਚ ਕਿਵੇਂ ਚਲੇ ਜਾਵਾਂ? ਇਹ ਸਾਰੀਆਂ ਚੀਜ਼ਾਂ ਨੇ ਤੇ ਭਗਵੰਤ ਮਾਨ ਸਰਕਾਰ ਦੇ ਲਈ, ਖਾਸ ਕਰਕੇ ਮੁੱਖ ਮੰਤਰੀ ਦੇ ਲਈ ਇਹ ਟੇਢੀ ਖੀਰ ਸਾਬਤ ਹੋ ਸਕਦੀਆਂ ਨੇ ਆਉਂਦੇ ਦਿਨਾਂ ਦੇ ਵਿੱਚ। ਖਾਸ ਕਰਕੇ ਪੰਜਾਬ ਦੇ ਦਲਿਤ ਭਾਈਚਾਰੇ ਨੂੰ ਪੰਚਾਇਤਾਂ ਨਾ ਹੋਣ ਕਰਕੇ ਵੱਡੇ ਜਿਹੜੇ ਸੰਕਟ ਚੋਂ ਲੰਘਣਾ ਪੈ ਰਿਹਾ ਹੈ, ਨਰੇਗਾ ਮਨਰੇਗਾ ਦੇ ਕੰਮਾਂ ਦੇ ਵਿੱਚ ਦਿੱਕਤਾਂ, ਹੋਰ ਬਹੁਤ ਕੁਝ ਹੈ। ਸਰਕਾਰ ਅਕਤੂਬਰ ਦੇ ਮੱਧ 'ਚ ਚੋਣਾਂ ਕਰਵਾ ਪਾਉਂਦੀ ਹੈ ਕਿ ਨਹੀਂ, ਇਹ ਵੀ ਇੱਕ ਪ੍ਰਸ਼ਨ ਹੈ। ਇਹ ਉਦੋਂ ਹੀ ਹੱਲ ਹੋਵੇਗਾ ਜਦੋਂ ਪੰਜਾਬ ਰਾਜ ਚੋਣ ਕਮਿਸ਼ਨ ਚੋਣਾਂ ਦਾ ਐਲਾਨ ਕਰ ਦੇਗਾ।